ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਜੀ, ਪੰਜਾਬ ਦੀ ਇੱਕ ਕੁੜੀ ਹੈ ਜਿਹਦੇ ਮਗਰ ਬਹੁਤ ਲੋਕ ਲੱਗੇ ਹੋਏ ਨੇ ਤੇ ਉਹ ਕਈ ਪੈਸਿਆਂ ਦੀ ਕਈ ਬੰਦਿਆਂ ਨਾਲ ਹੇਰਾਫੇਰੀ ਕਰ ਗਈ ਹੈ। ਇਹ ਤਾਂ ਸੱਚ ਹੈ ਵੀ ਆਪਾਂ ਭੇਡ ਭੇਡ ਚਾਲ ਦੇ ਸ਼ਿਕਾਰ ਹਾਂ, ਭੇਡ ਚਾਲ ਦੇ ਵਿੱਚ ਅਸੀਂ ਚੱਲਣ ਵਾਲੇ ਹਾਂ। ਅਸੀਂ ਗੱਲਾਂ ਜਿਹੜੀ ਜਿਹੜੀਆਂ ਮਰਜ਼ੀ ਕਰ ਲਈਏ, ਭੇਡ ਚਾਲ ਸਾਡੇ 'ਚ ਹੈਗੀ ਹੈ। ਉਹ ਨਹੀਂ ਹੈਗੀ ਤਾਂ ਤੁਸੀਂ ਦੱਸ ਦਿਓ। ਪਿੱਛੇ ਜਾ ਇੱਕ ਨੇ ਸ਼ਰਦਾਈ ਰਗੜੀ, ਫਿਰ ਦੂਜੇ ਨੇ, ਫਿਰ ਤੀਜੇ ਨੇ, ਇੱਕ ਅੱਧੇ ਸਿੰਗਰ ਨੇ, ਦਲਜੀਤ ਦੋਸਾਂਝ ਵਰਗੇ ਨੇ ਰਗੜ ਲਈ। ਉਹ ਦੇਖੋ ਜੀ, ਕੂੰਡੇ ਤੇ ਦਲਜੀਤ ਲਿਖਿਆ ਆ, ਹਨਾ। ਇਹ ਤੁਹਾਨੂੰ ਇਦਾਂ ਦੇ ਸਬੂਤ ਕਿੰਨੇ ਕੁ ਦੇ ਦਈਏ? ਬਹੁਤ ਸਬੂਤ ਨੇ। ਇੱਕ ਬੀਬੀ ਦਾ ਤਲਾਕ ਹੁੰਦਾ ਪੰਜਾਬ 'ਚ। ਇਹ ਅੱਜ ਮੈਂ ਗੋਲ ਮਟੋਲ ਗੱਲ ਰੱਖਦਾ, ਤੁਸੀਂ ਦੱਸ ਦਿਓ ਕੌਣ ਬੀਬੀ ਹੈ। ਤੇ ਉਹ ਵੀਡੀਓ ਪਾਉਂਦੀ ਹੈ ਆਪਣੀ, ਔਰ ਝੂਠ ਇਹਦਾ ਕਿੱਥੇ ਤੱਕ ਗਿਆ ਉਹ ਵੀ ਦੇਖ ਲਓ, ਜਾ ਰਿਹਾ ਤੇ ਪੰਜਾਬ ਨੂੰ ਕਿੰਨਾ ਬਦਨਾਮ ਕਰੂ ਇਹ ਝੂਠ, ਨੋਟ ਕਰ ਲਿਓ। ਉਹ ਵੀਡੀਓ ਪਾਉਂਦੀ ਕਿ ਮੇਰਾ ਤਲਾਕ ਹੋ ਗਿਆ, ਮੇਰੇ ਘਰ ਵਾਲੇ ਨੇ ਮੈਨੂੰ ਕੁੱਟਿਆ, ਫਲਾਨਾ ਕੀਤਾ। ਉਹ ਜਾ ਕੇ ਇੱਕ ਚੈਨਲ ਤੇ ਵੀ ਬੋਲਦੀ ਆ ਤੇ ਲੋਕ ਉਹਨੂੰ ਸਿੰਪਥੀ ਦਿੰਦੇ ਆ, ਸਿੰਪਥੀ ਉਹਨੂੰ ਮਿਲਦੀ ਆ, ਉਹਦੀ ਮਦਦ ਕਰਨ ਲੱਗ ਪੈਂਦੇ ਆ ਸਾਰੇ। ਸਾਡੇ ਵਰਗਿਆਂ ਨੇ ਵੀ ਕਈਆਂ ਨੇ ਕੀਤੀ ਹੋਊ ਮਦਦ ਪਹਿਲਾਂ ਪਹਿਲਾਂ, ਹਨਾ, ਮਦਦ ਕਰਨ ਲੱਗ ਪੈਂਦੇ, ਚਲੋ ਸੱਚੀ ਇਦਾਂ ਆ। ਉਹ ਹੌਲੀ ਹੌਲੀ ਉਹਦੇ ਰੰਗ ਬਦਲ ਜਾਂਦੇ ਆ, ਰੰਗ ਬਦਲ ਜਾਂਦੇ ਆ ਤੇ ਉਸ ਤੋਂ ਬਾਅਦ ਉਹ ਐਕਸਪੋਰਟ ਦਾ ਕੰਮ ਵੀ ਸ਼ੁਰੂ ਕਰ ਲੈਂਦੀ ਬਾਹਰ ਦੇ ਵਿਦੇਸ਼ੀ ਬੰਦਿਆਂ ਨਾਲ ਕਿਸੇ ਨਾਲ। ਕੰਮ ਉਹਦਾ ਜ਼ਿਆਦਾ ਕਦੋਂ ਵੱਧਦਾ? ਜਦੋਂ ਮੈਨੇਜਮੈਂਟ ਉਹਨੂੰ ਹਾਇਰ ਕਰ ਲੈਂਦੀ। ਬਾਜ ਮੈਨੇਜਮੈਂਟ ਨੇ ਸ਼ਾਇਦ ਕੀਤਾ ਹੈ, ਹਨਾ। ਜਦੋਂ ਕੋਈ ਮੈਨੇਜਮੈਂਟ ਉਹਨੂੰ ਹਾਇਰ ਕਰ ਲੈਂਦੀ ਹੈ ਤੇ ਉਹਦਾ ਕੰਮ ਫੁੱਲ ਚੱਲ ਪੈਂਦਾ। ਉਹ ਆਈਡੀਆ ਦੱਸਦੇ ਆ ਵੀ ਇੱਦਾਂ ਦਾ ਕਰਕੇ, ਅੱਧੇ ਪੈਸੇ ਉਹ 'ਚੋਂ ਉਹ ਰੱਖਦੇ ਆ, ਅੱਧੇ ਉਹ ਲੈਂਦੀ ਹੈ। ਤੇ ਪੈਸਾ ਕਿਹਦਾ? ਤੁਹਾਡਾ ਹੀ। ਜਦੋਂ ਕੋਈ ਮਿਨਿਸਟਰ ਜਾਂ ਮੰਤਰੀ ਚੋਰੀ ਕਰਦਾ ਤੁਹਾਨੂੰ ਬੁਰਾ ਲੱਗਦਾ। ਇਹਨਾਂ ਨੂੰ ਨੱਥ ਪਾਓ ਨਾ ਪਹਿਲਾਂ ਤਾਂ। ਉਹ ਹੁਣ ਐਕਸਪੋਰਟ ਦਾ ਕੰਮ ਵੀ ਕਰਨ ਲੱਗ ਪਈ ਆ ਉਹ ਕੁੜੀ। ਉਹ ਤੁਸੀਂ ਦੱਸਣਾ ਹੁਣ ਕੌਣ ਹੈ। ਐਕਸਪੋਰਟ ਦਾ ਕੰਮ ਕਰਦੀ ਹੈ। ਐਕਸਪੋਰਟ ਦਾ ਕੰਮ ਕਰਨ ਲਈ ਜਿਹੜੇ ਮੁੰਡਿਆਂ ਨੇ ਨਾਲ ਸਾਥ ਦਿੱਤਾ ਜਾਂ ਜਿਹੜੇ ਬੰਦਿਆਂ ਨੇ, ਵਿਆਹੇ ਵਰਿਆਂ ਨੇ ਸਾਥ ਦਿੱਤਾ, ਕਈ ਠਰਕ ਦੇ ਚੱਕਰ 'ਚ ਆਏ ਹੋਏ ਸੀ। ਸੱਚ ਹੈ, ਇਹ ਹੁੰਦਾ ਹੀ ਹੈ ਜੀ, ਜਦੋਂ ਪੰਜਾਬੀ ਬਹੁਤ ਸਾਰੇ ਇਹਨਾਂ ਕੰਮਾਂ ਨੂੰ ਆ ਜਾਂਦੇ ਆ, ਕਈ ਕਰਦੇ ਆ, ਜਦੋਂ ਉਹਨਾਂ ਨਾਲ ਧੋਖਾ ਹੋ ਜਾਂਦਾ, ਨਾ ਤਾਂ ਉਹ ਵੀਡੀਓ ਪਾ ਪਾਉਂਦੇ, ਨਾ ਉਹਦਾ ਕਮੈਂਟ, ਫਿਰ ਇੱਧਰ ਉੱਧਰ ਗੱਲਾਂ ਕਰਦੇ। ਜਾਂ ਸਾਡੇ ਵਰਗਾ ਕਹਿੰਦਾ ਆ ਕੇ ਚੈਨਲ ਤੇ ਇਹਦੇ ਲਈ ਬੋਲਦੇ ਤਾਂ ਬੋਲ ਨਹੀਂ ਪਾਉਂਦੇ, ਉਹਨਾਂ ਨੂੰ ਪਤਾ ਹੁੰਦਾ ਉਹਦੇ ਘਰਦਿਆਂ ਨੇ ਕੀ ਕਹਿਣਾ। ਇਹ ਗਲਤੀਆਂ ਕਰਕੇ ਉਹ ਕਿੱਥੇ ਤੱਕ ਪਹੁੰਚ ਗਏ। ਉਹ ਹੁਣ ਹੇਰਾਫੇਰੀ ਕਰਕੇ ਬੜੇ ਲੈਵਲ ਤੱਕ ਚੱਲ ਗਈ। ਹੁਣ ਉਹਦੀਆਂ ਵੀਡੀਓ ਮੈਨੂੰ ਬੁਰਾ ਤਾਂ ਲੱਗਿਆ ਤਾਂ ਮੈਂ ਵੀਡੀਓ ਉੱਤੇ ਬਣਾ ਰਿਹਾ, ਹਿੰਦੀ ਦੇ ਵਿੱਚ ਉਹਦੀ ਵੀਡੀਓ ਡੱਬ ਕਰਕੇ ਤੇ ਛੱਡੀ ਜਾ ਰਹੀ ਹੈ। ਭਈ ਇਹ ਫਲਾਨੀ ਕੁੜੀ ਆ ਜੀ, ਇਸ ਇਦਾਂ ਹੋ ਜਾਏ ਕਿਸੇ ਨਾਲ, ਉਹ ਸੁਸਾਈਡ ਕਰ ਲੈਂਦੀ ਹੈ, ਕੁੜੀ ਨੇ ਐ ਸਟੈਂਡ ਕੀਤਾ, ਉਹ ਐ ਸਟੈਂਡ ਕੀਤਾ। ਉਹ ਆਪਣੀ ਫੋਟੋ ਨੂੰ ਐਡਿਟ ਕਰਕੇ ਉੱਤੇ ਫੋਟੋ ਤੇ ਸੱਟ ਲਵਾ ਕੇ ਤੇ ਦਿਖਾ ਰਹੀ ਵੀ ਇਦਾਂ ਪਤੀ ਨੇ ਮਾਰਿਆ, ਉਹਦੇ ਸੱਟਾਂ ਲੱਗੀਆਂ, ਉਹ ਐ ਸਟੈਂਡ ਹੋਈ। ਪੰਜਾਬ ਤੋਂ ਪੈਸੇ ਲੁੱਟ ਲਏ ਬਹੁਤ ਲੋਕਾਂ ਤੋਂ, ਐਨ ਆਰ ਆਈਆਂ ਤੋਂ ਬਹੁਤ ਲੁੱਟ ਲਏ। ਹੁਣ ਯੂਪੀ, ਬੰਬੇ, ਦਿੱਲੀ ਵਰਗੇ ਸ਼ਹਿਰਾਂ ਤੋਂ ਲੁੱਟਣੇ ਨੇ। ਫਿਰ ਬਾਅਦ ਚ ਬਦਨਾਮ ਕਿਹਨੇ ਹੋਣਾ? ਵੀ ਪੰਜਾਬੀ ਗਲਤ ਹੈ। ਪੰਜਾਬ ਹੀ ਵੱਜਣਾ ਨਾ। ਇਹਦਾ ਰੰਗ ਰੂਪ ਕਿੰਨਾ ਬਦਲਿਆ ਪਹਿਲਾਂ ਤੋਂ ਹੁਣ ਤੱਕ, ਇਹ ਤੁਸੀਂ ਨੋਟ ਕਰੋ। ਜਦੋਂ ਇਦਾਂ ਦੀ ਬਣ ਜਾਂਦੀ ਆ, ਫਿਰ ਕਹਿੰਦੀ ਆ ਨਾ ਦੇਖੋ ਮੇਰੀ ਵੀਡੀਓ, ਕਿਸੇ ਨੇ ਕਿਹਾ ਤੁਹਾਨੂੰ ਨਾ ਸਬਸਕ੍ਰਾਈਬ ਕਰੋ। ਤੇ ਜਦੋਂ ਵੋਟਾਂ ਪਵਾ ਕੇ ਇਦਾਂ ਦੇ ਜਿੱਤ ਜਾਂਦੇ ਆ, ਫਿਰ ਕੀ ਕਰਦੇ ਆ?
ਇੱਕ ਮੈਂ ਵੀਡੀਓ ਦੇਖੀ ਆ, ਉਹਦੇ ਥੱਲੇ ਮੈਨੂੰ ਕਮੈਂਟ ਬਹੁਤ ਸੋਹਣਾ ਲੱਗਾ ਇੱਕ ਬੀਬੀ ਦਾ, ਬੇਅੰਤ ਕੌਰ ਸਿੱਧੂ ਦਾ। ਭਾਨੇ ਸਿੱਧੂ ਨੇ ਕਿਸੇ ਕੁੜੀ ਬਾਰੇ, ਕੰਗਣਾ ਬਾਰੇ ਬੋਲਿਆ। ਇਦਾਂ ਦੇ ਬੰਦੇ ਜਿਹੜੇ ਆ ਨਾ, ਇਹ ਪਹਿਲਾਂ ਤਾਂ ਸਾਡੇ ਵਰਗਿਆਂ ਦੇ ਲਈ ਨਹੀਂ ਬੋਲਦੇ, ਬਾਹਰ ਦੀਆਂ ਕੁੜੀਆਂ ਲਈ ਬੋਲਦੇ। ਕੁੜੀ ਤਾਂ ਕੁੜੀ ਹੈ ਨਾ, ਭਾਵੇਂ ਉਹ ਲੱਖ ਪਰਸੈਂਟ ਗਲਤ ਹੋਵੇ। ਤੇ ਮੁੜ ਕੇ ਇਹ ਜਦੋਂ ਐਮਪੀ ਬਣ ਜਾਂਦੇ, ਸਾਡੀਆਂ ਕੁੜੀਆਂ ਨੂੰ ਗਲਤ ਬੋਲਦੇ ਆ, ਗਲਤ ਕਰਦੇ, ਉਦੋਂ ਤੁਹਾਤੋਂ ਬੋਲਿਆ ਨਹੀਂ ਜਾਂਦਾ ਫਿਰ, ਜਿੱਦਾਂ ਇਸ ਕੁੜੀ ਲਈ ਨਹੀਂ ਬੋਲਿਆ ਜਾ ਰਿਹਾ ਕਿਸੇ ਤੋਂ। ਇਹ ਕੁੜੀ ਨੂੰ ਹੁਣ ਵੀ ਕਿਸੇ ਡੇਰਿਆਂ ਤੇ ਬਾਬੇ ਬੁਲਾ ਲੈਂਦੇ, ਉੱਥੇ ਚੁੰਨੀ ਲੈ ਕੇ ਸਿਰ ਤੇ ਚੱਲ ਜਾਂਦੀ ਆ। ਕਰੋ ਦਰਸ਼ਨ ਇਹਦੇ। ਦਰਸ਼ਨ ਕੀ ਹੁੰਦੇ ਆ ਤੁਹਾਨੂੰ ਇਹ ਪਤਾ ਪਹਿਲਾਂ? ਦਰਸ਼ਨ ਕਰਾਉਣ ਦੀਆਂ ਗੱਲਾਂ ਕਰਦੇ ਹੋ ਤੁਸੀਂ, ਕਿੱਥੇ ਨੂੰ ਲੈ ਚੱਲੇ ਸਮਾਜ ਨੂੰ ਤੁਸੀਂ ਪੰਜਾਬੀਓ? ਇਹ ਪੰਜਾਬ ਤੇ ਪੰਜਾਬੀਅਤ ਨੂੰ ਖਰਾਬ ਕਰਨ ਸਭ ਤੋਂ ਵੱਧ ਆ ਭੇਡਾਂ ਦਾ ਹਾਲ ਹੈ, ਹੱਕ ਹੈ ਇਹਦੇ ਉਂਗਲੀ ਵਿੱਚ ਹੱਥ ਹੈ। ਇਹ ਚੀਜ਼ ਸਮਝੋ, ਗੁੱਸੇ ਦੇ ਵਿੱਚ ਲਫ਼ਜ਼ ਇੱਧਰ ਉੱਧਰ ਨਿਕਲ ਜਾਂਦੇ, ਆਪ ਹੀ ਸਮਝਿਓ। ਹੁਣ ਇਹ ਨਾ ਕਿ ਉਹ ਬੁਰਕੀ ਤੋੜ ਕੇ ਵੀ ਤੁਹਾਡੇ ਮੂੰਹ 'ਚ ਪਾਵੇ ਹਰ ਬੰਦਾ, ਆਪ ਵੀ ਥੋੜਾ ਬਾਹਲਾ ਸਮਝ ਲਿਆ ਕਰੋ। ਤੇ ਕੁੜੀ ਕੌਣ ਹੈ ਇਹਦੇ ਬਾਰੇ ਦੱਸੋ। ਇਹਨੇ ਬਹੁਤ ਲੋਕਾਂ ਨਾਲ ਠੱਗੀ ਮਾਰੀ ਆ, ਕਾਰੋਬਾਰ ਇਹਦਾ ਕਿੱਥੇ ਤੱਕ ਚੱਲ ਗਿਆ। ਚੈਨਲਾਂ ਨਾਲ ਨਹੀਂ ਐਡਾ ਕਾਰੋਬਾਰ ਬਣਦਾ, ਤੁਸੀਂ ਸੋਚ ਕੇ ਦੇਖੋ, ਬਹੁਤ ਲੋਕ ਹੈ ਚੈਨਲਾਂ ਵਾਲੇ, ਹਨਾ। ਇਹ ਬਹੁਤ ਵੱਡੀ ਗੇਮ ਕਰ ਰਹੀ ਆ, ਹੁਣ ਹਿੰਦੀ ਵਿੱਚ ਉਹਨੂੰ ਡੱਬ ਕਰਕੇ ਉਹ ਕਰ ਰਹੇ, ਤੁਸੀਂ ਸਮਝਣਾ। ਤੇ ਉਹ ਉਹਦੇ ਵਿੱਚ ਬਦਨਾਮੀ ਕਿਹਦੀ ਹੋਣੀ ਆ? ਹਿੰਦੀ ਵਿੱਚ ਇੱਦਾਂ ਬੋਲਿਆ ਜਾ ਰਿਹਾ, ਕਿੰਨਾ ਕੁਛ ਵਧਾ ਚੜਾ ਕੇ, ਆਵਾਜ਼ ਕਿਸੇ ਹੋਰ ਦੀ ਡੱਬ ਕਰਕੇ। ਇਹ ਚੀਜ਼ ਸਮਝਣੀ ਪੈਣੀ ਹੈ, ਤੁਸੀਂ ਸਮਝਿਆ ਕਰੋ। ਸ਼ੁਕਰੀਆ, ਅਗਲੀ ਵੀਡੀਓ ਨਾਲ ਫਿਰ ਮਿਲਾਂਗੇ। ਤੇ ਇੱਕ ਸੋਨੇ ਦਾ ਸ਼ਗਨ ਪਾਉਣ ਵਾਲੀ ਗੱਲ ਜਿਹੜੀ ਕਹੀ ਸੀ, ਉਹ ਇੱਕ ਬੰਦੇ ਨੇ ਸਹੀ ਜਵਾਬ ਦਿੱਤਾ, ਉਹ ਥੱਲੇ ਦੇਖ ਸਕਦੇ ਤੁਸੀਂ ਨਾ ਕਮੈਂਟਾਂ 'ਚ। ਮਿਹਰਬਾਨੀ, ਸ਼ੁਕਰੀਆ।